ਪੰਜਾਬੀ ਫੈਮਲੀ ਦਾ ਚੱਲਦਾ ਹੈ ਪੂਰੇ ਕੀਨੀਆ ਦੇ ਵਿੱਚ ਉੱਚਾ ਨਾਮ ਇਹ ਫੈਮਲੀ ਹੈ ਰਾਏ ਫੈਮਲੀ ਇਹਨਾਂ ਨੂੰ ਕਿਹਾ ਜਾਂਦਾ ਹੈ ਸਾਇਲੈਂਟ ਮਿਲੀਨੀਅਰਸ ਇਸ ਫੈਮਲੀ ਦੇ ਨੇ ਕਈ ਵੱਡੇ ਵੱਟੇ ਰਾਏ ਕਾਰੋਬਾਰ ਹਰ ਇੱਕ ਫੈਮਲੀ ਤੱਕ ਪਹੁੰਚਾ ਦਿਓ ਪੰਜਾਬੀ ਫੈਮਲੀ ਬਾਰੇ ਵੱਡੀ ਜਾਣਕਾਰੀ ਕਿਉਂਕਿ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚਾਣਾ ਬਹੁਤ ਹੀ ਜ਼ਰੂਰੀ ਹੈ ਕੀਨੀਅਰਸ ਸਵਿਚ ਦੇ ਨਾਮ ਤੋਂ ਇਹ ਫੈਮਲੀ ਹੈ ਬਹੁਤ ਜ਼ਿਆਦਾ ਮਸ਼ਹੂਰ ਇਹ ਜਾਣਕਾਰੀ ਦੇਖਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਇਸ ਪੰਜਾਬੀ ਫੈਮਿਲੀ ਦਾ ਵਿਦੇਸ਼ ਦੇ ਵਿੱਚ ਪੂਰਾ ਸਿੱਕਾ ਚੱਲਦਾ ਹੈ ਯਾਨੀ ਕਿ ਉਹਨਾਂ ਦਾ ਨਾਮ ਚੱਲਦਾ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਫੈਮਿਲੀ ਦਾ ਇੰਨਾ ਵੱਡਾ ਰਾਏ ਕਾਰੋਬਾਰ ਆਖਿਰ ਬਣਿਆ ਕਿਵੇਂ ਤੇ ਇਸ ਫੈਮਿਲੀ ਦਾ ਇਹਨਾਂ ਨਾਮ ਆਖਿਰਕਾਰ ਕਿਵੇਂ ਚੱਲਦਾ ਹੈ ਸਭ ਤੋਂ ਵੱਡੀ ਅਤੇ ਖਾਸ ਗੱਲ ਤੇ ਇਹ ਹੈ ਕਿ ਇਸ ਫੈਮਿਲੀ ਦੇ ਤੇਸ ਸਿੰਘ ਦੇ ਪੰਜਾਬੀ ਦੇ ਵਿੱਚ ਕੋਈ ਵੀ ਚਰਚੇ ਨਹੀਂ ਆ ਪਾ ਪੰਜਾਬੀ ਦੇ ਵਿੱਚ ਇਹਨਾਂ ਦੀ ਕੋਈ ਵੀ ਵੀਡੀਓ ਨਹੀਂ ਹੈ ਸਿਰਫ ਕੀਨੀਆ ਦੇ ਹੀ ਚੈਨਲਸ ਦੇ ਉੱਤੇ ਇਹਨਾਂ ਦਾ ਨਾਮ ਚੱਲਦਾ ਤੇ ਪੰਜਾਬੀਆਂ ਨੂੰ ਤਾਂ ਪਤਾ ਹੀ ਨਹੀਂ ਕਿ ਸਾਡੇ ਪੰਜਾਬੀ ਲੋਕਾਂ ਦੇ ਦੂਰ ਦਰਾਡੇ ਤੱਕ ਕਿੰਨੇ ਚਰਚੇ ਐਸੇ ਕਰਕੇ ਇਸ ਵੀਡੀਓ ਨੂੰ ਕਾਫ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਹਰ ਇੱਕ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਕਿਉਂਕਿ ਵੀਡੀਓ ਜਿਹੜੀ ਹੈ ਅਜੇ ਤੱਕ ਸਿਰਫ ਕੀਨੀਆ ਦੇ ਹੀ ਚੈਨਲਾਂ ਦੇ ਉੱਤੇ ਅਪਲੋਡ ਹੋਈ ਹੈ ਤੇ ਹੁਣ ਇਸ ਵੀਡੀਓ ਨੂੰ ਪੰਜਾਬ ਦੇ ਵਿੱਚ ਪੇਸ ਦਿੱਤਾ ਜਾਵੇ ਹਰ ਇੱਕ ਤੱਕ ਇਸ ਵੀਡੀਓ ਨੂੰ ਪਹੁੰਚਾ ਦਿੱਤਾ ਜਾਵੇ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਕਿੱਥੇ-ਕਿੱਥੇ ਆਪਣੇ ਝੰਡੇ ਕੱਢਿਆ 1983 ਦੇ ਵਿੱਚ ਤਰਲੋਚਨ ਸਿੰਘ ਰਾਏ ਕੀਨੀਆ ਦੇ ਵਿੱਚ ਜੰਮੇ ਤੇ ਉਹ ਬਹੁਤ ਮਿਹਨਤ ਕਰਦੇ ਸੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਬਾਖਰੀ ਦੇ ਤੇ ਫਿਰ ਉਹ ਜ਼ਮੀਨ ਲੈ ਲੈਂਦੇ ਨੇ ਖੇਤੀਬਾੜੀ ਸ਼ੁਰੂ ਕਰ 1971 ਦੇ ਵਿੱਚ ਉਹ ਆਪਣੀ ਸਿਮਿੰਟ ਦੀ ਫੈਕਟਰੀ ਫਰ ਨਹਾਉਣ ਵਾਲੇ ਸਾਬਣ ਦੀ ਫੈਕਟਰੀ ਫਿਰ ਖਾਣ ਪੀਣ ਦੀ ਫੈਕਟਰੀ ਆਦਿ ਸ਼ੁਰੂ ਕਰ ਲੈਂਦੇ ਆ ਮੋਟਾ ਮੋਟਾ ਹਿਸਾਬ ਲਗਾਏ ਜਾਵੇ ਤਾਂ ਪੂਰੇ ਕੀਨੀਆ ਦੇ ਵਿੱਚ ਜਿੰਨੀ ਵੀ ਖੰਡ ਯੂਜ਼ ਕੀਤੀ ਜਾ ਰਹੀ ਆ ਉਸ ਵਿੱਚ 45% ਯੋਗਦਾਨ ਜਿਹੜਾ ਰਾਏ ਪਰਵਾਰ ਦਾ ਤੇ ਇਹਨਾਂ ਦਾ ਇਹਨਾਂ ਤੱਕੜਾ ਖੰਡ ਦਾ ਕਾਰੋਬਾਰ ਆ ਦੇ ਨਾਲ ਕੀ ਨਾਲ ਇਹਨਾਂ ਦੀ ਕਈ ਸਾਰੀਆਂ ਸ਼ੁਗਰ ਮਲਸਵੀ ਨੇ ਤੇ ਕੂਰ ਵੀ ਜ਼ਮੀਨ ਹੈ ਕੀਨੀਆ ਦੇ ਵਿੱਚ ਤੇ ਜਿੰਨੇ ਵੀ ਖੰਡ ਇਹਨਾਂ ਦੇ ਫੈਕਟਰੀ ਦੇ ਵਿੱਚ ਬਣਦੀ ਹੈ ਉਹ ਸਾਰੇ ਖੰਡ ਪੂਰੇ ਅਫਰੀਕਾ ਦੇ ਵਿੱਚ ਜਾਂਦੀ ਹੈ ਉਸ ਤੋਂ ਬਾਅਦ ਸਿਮਿੰਟ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ 1971 ਦੇ ਵਿੱਚ ਹੋਈ ਤੇ ਕੀਨੀਆ ਦੇ ਵਿੱਚ ਵੀ ਰਾਇਸ ਸਿਮਿੰਟ ਇੱਕ ਬ੍ਰਾਂਡ ਪੈਣ ਚੁੱਕਿਆ ਤੇ ਜਦਾ ਨਾਮ ਪੂਰੇ ਕੀਨੀਆ ਦੇ ਵਿੱਚ ਆਉਣ ਲੱਗ ਪਿਆ 20000 ਤੋਂ ਵੱਧ ਵਰਕਰ ਜਿਹੜੇ ਨੇ ਰਾਇ ਫੈਮਿਲੀ ਦੇ ਕੋਲੇ ਕੰਮ ਕਰਦੇ ਤੇ ਰਾਇ ਫੈਮਿਲੀ ਦੇ ਵਿੱਚ ਜਿਹੜੇ ਖਾਸ ਬੰਦੇ ਨੇ ਤਾਂ ਲੌਚਨ ਸਿੰਘ ਰਾਇ ਉਹਨਾਂ ਦੀ ਪਤਨੀ ਸਰਬਜੀਤ ਕੌਰ ਰਾਇ ਉਹਨਾਂ ਦੇ ਚਾਰ ਪੁੱਤਰ ਜਸਵੰਤ ਸਿੰਘ ਰਾਏ ਸਰਬਜੀਤ ਸਿੰਘ ਰਾਏ ਇਕਬਾਲ ਸਿੰਘ ਰਾਏ ਤੇ ਜਸਪੀਰ ਸਿੰਘ ਰਾਏ ਯਾਨੀ ਕਿ ਸਾਰਾ ਪਰਿਵਾਰ ਇਸ ਵੇਲੇ ਰਾਏ ਗਰੁੱਪ ਨੂੰ ਸੰਭਾਲ ਰਿਹਾ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨੇ ਇਹਨਾਂ ਦੇ ਵਿੱਚ ਵੰਡੇ ਕੋਈ ਨਹੀਂ ਸਾਰੇ ਕੇਸ ਨੂੰ ਸੰਭਾਲ ਰਹੇ ਨੇ ਰਾਏ ਪਰਿਵਾਰ ਦੀ ਬਹੁਤ ਜ਼ਿਆਦਾ ਇੱਜ਼ਤ ਪਣੀ ਹੋਈ ਹੈ ਕੀਨੀਆ ਦੇ ਵਿੱਚ ਤੇ ਲੋਕ ਜਿਹੜੇ ਨੇ ਇਹਨਾਂ ਨੂੰ ਕਾਫੀ ਜ਼ਿਆਦਾ ਮੰਨਦੇ ਹੈ ਕਿਉਂਕਿ ਇਹਨਾਂ ਦਾ ਕਾਫੀ ਜ਼ਿਆਦਾ ਨਾਮ ਬਿਚਲਦਾ ਹੈ ਲੋਕ ਇਹਨਾਂ ਨੂੰ ਪੂਜਦੇ ਨੇ ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ ਤੇ ਇਹਨਾਂ ਨੂੰ ਸਖੀ ਸਮਤ ਕਿਉਂਕਿ ਇਹਨਾਂ ਨੇ ਆਪਣਾ ਵੱਡਾ ਕਾਰੋਬਾਰ ਸ਼ੁਰੂ ਕੀਤਾ ਤੇ ਆਪਣੀ ਮਿਹਨਤ ਦੇ ਸਦਕੇ ਹੀ ਅੱਜ ਇਹਨਾਂ ਦੇ ਦੂਰ ਤਰਾਡੇ ਵਿਦੇਸ਼ਾਂ ਦੇ ਵਿੱਚ ਚਰਚੇ ਨੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਕਦੇ ਵੀ ਦੋ ਨੰਬਰ ਦਾ ਕੋਈ ਵੀ ਕੰਮ ਨਹੀਂ ਕੀਤਾ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਪਹੁੰਚਾ ਦਿਓ ਹਰ ਇੱਕ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਆਪਣੇ ਝੰਡੇ ਕਿਤੇ ਕਿਤੇ ਤੱਕ ਗੱਡੇ ਹੋਏ ਨੇ